ਵੀਡੀਓ ਮੈਨੂੰ ਪਤਾ ਤੁਹਾਨੂੰ ਚੰਗੀ ਹੀ ਲੱਗਣੀ ਹੈ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ, ਠੀਕ ਹੈ? ਆਜੋ ਸ਼ੁਰੂ ਕਰੀਏ। ਹਾਂ, ਇੱਕ ਸੱਸ ਆਪਦੀ ਬਹੂ ਨੂੰ ਸਮਝਾ ਰਹੀ ਸੀ ਕਿ ਪੁੱਤ, ਇਹ ਤੇਰੇ ਪੇਕੇ ਨਹੀਂ ਹੈਗੇ, ਬੋਲਣ 'ਚ ਥੋੜ੍ਹਾ ਜਿਹਾ ਆਪਦਾ ਧਿਆਨ ਰੱਖੀ, ਠੀਕ ਹੈ ਨਾ ਗੱਲ? ਉਹ ਬੋਲਦੀ ਆ ਉਹਦੀ ਨੂੰਹ ਨੂੰ, ਕਹਿੰਦੀ ਮੰਮੀ ਜੀ ਠੀਕ ਹੈ, ਪਰ ਪੇਕੇ ਕਹਿੰਦੀ ਤੁਹਾਡੇ ਵੀ ਨਹੀਂ ਇਹ, ਤੁਸੀਂ ਵੀ ਮਾੜਾ ਜਿਹਾ ਧਿਆਨ ਰੱਖਿਓ। ਹਾਂ, ਨੂੰਹ ਕਹਿੰਦੀ ਸੱਸ ਨੂੰ, ਮੰਮੀ ਜੀ ਦੇਖੋ ਅਜੇ ਤੱਕ ਨਹੀਂ ਆਏ, ਕਿਤੇ ਬਾਹਰ ਕੋਈ ਕੁੜੀ ਚਿੜੀ ਦਾ ਚੱਕਰ ਤਾਂ ਨਹੀਂ ਹੈਗਾ? ਉਹਦੀ ਸੱਸ ਬੋਲਦੀ ਹੈ, ਤੂੰ ਹਮੇਸ਼ਾ ਪੁੱਠੇ ਹੀ ਸੋਚਿਆ ਕਰ, ਢਹਿ ਜਾਣੀ, ਹੋ ਸਕਦਾ ਹੈ ਕਿਸੇ ਟਰੱਕ ਦੇ ਥੱਲੇ ਆ ਗਿਆ ਹੋਵੇ। ਸੱਸ ਕਹਿੰਦੀ ਨੂੰਹ ਨੂੰ, ਜਦੋਂ ਮੈਂ ਪ੍ਰੈਗਨੈਂਟ ਸੀ ਨਾ, ਉਦੋਂ ਉਦੋਂ ਜਿਹੜੀਆਂ ਚੀਜ਼ਾਂ ਮੈਂ ਖਾਧੀਆਂ ਪੀਤੀਆਂ, ਅੱਜ ਮੇਰੇ ਮੁੰਡੇ ਨੂੰ ਉਹ ਸਭ ਪਸੰਦ ਹੈ। ਨੂੰਹ ਬੋਲਦੀ ਹੈ, ਕਹਿੰਦੀ ਮੰਮੀ ਜੀ ਉਹ ਤਾਂ ਗੱਲ ਠੀਕ ਹੈ, ਬਸ ਤੁਸੀਂ ਦਾਰੂ ਦਾ ਪਰਹੇਜ਼ ਰੱਖਣਾ ਸੀ। ਉੱਨੀ ਸੌ ਅੱਸੀ ਪਚਾਸੀ ਦੇ ਦਹਾਕੇ ਦੇ ਵਿੱਚ ਨੂੰਹਾਂ ਸੋਚਦੀਆਂ ਸੀ ਵੀ ਸਾਨੂੰ ਸੱਸ ਕਿਹੋ ਜਿਹੀ ਮਿਲੂਗੀ, ਤੇ ਅੱਜ ਦੋ ਹਜ਼ਾਰ ਪੱਚੀ ਛੱਬੀ ਦੇ ਟਾਈਮ ਵਿੱਚ ਸੱਸਾਂ ਸੋਚਦੀਆਂ ਨੇ ਵੀ ਸਾਨੂੰ ਨੂੰਹ ਕਿਹੋ ਜਿਹੀ ਮਿਲੂਗੀ। ਸੱਸ ਕਹਿੰਦੀ ਨੂੰਹ ਨੂੰ, ਉੱਠ ਖੜ੍ਹ ਹੁਣ ਤਾਂ, ਕਹਿੰਦੀ ਸੂਰਜ ਸਿਰ ਤੇ ਆ ਗਿਆ। ਕਹਿੰਦੀ ਮੰਮੀ ਜੀ ਰਿਲੈਕਸ ਰਿਲੈਕਸ ਹੋ ਜਾਓ, ਕਹਿੰਦੀ ਤੁਸੀਂ। ਉਹ ਕਹਿੰਦੀ ਸੌਂਦਾ ਵੀ ਤਾਂ ਮੈਥੋਂ ਪਹਿਲਾਂ ਹੈ। ਸੱਸ ਕਹਿੰਦੀ ਨੂੰਹ ਨੂੰ, ਤੈਨੂੰ ਰੋਟੀ ਪਾਣੀ ਦਾਲ ਸਬਜ਼ੀ ਕੁਛ ਨਹੀਂ ਬਣਾਉਣਾ ਆਉਂਦਾ, ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਤੈਂ? ਨੂੰਹ ਬੋਲਦੀ ਹੈ, ਕਹਿੰਦੀ ਮੰਮੀ ਜੀ ਸਰਪ੍ਰਾਈਜ਼। ਦੇਖੋ ਮੈਂ ਨਾ ਇੱਕ ਗਿਆਨ ਦੀ ਗੱਲ ਕਰ ਰਿਹਾ, ਬਾਹਲਾ ਗਿਆਨਵਾਨ ਤਾਂ ਮੈਂ ਵੀ ਹੈ ਨਹੀਂ, ਬਸ ਇੱਕ ਮੇਰੇ ਮਨੋਂ ਗੱਲ ਨਿਕਲੀ ਹੈ। ਜੇ ਕੁੰਡਲੀ ਮਿਲਾਉਣੀ ਹੁੰਦੀ ਆ ਨਾ, ਤਾਂ ਨੂੰਹ ਤੇ ਸੱਸ ਦੀ ਮਿਲਾਇਆ ਕਰੋ, ਮੁੰਡਾ ਵਿਚਾਰਾ ਤਾਂ ਰੱਬ ਦੀ ਮਰਜ਼ੀ ਸਮਝ ਕੇ ਐਡਜਸਟ ਕਰ ਹੀ ਲੈਂਦਾ ਹੈ। ਸੱਸ ਕਹਿੰਦੀ ਨੂੰਹ ਨੂੰ, ਰੱਬ ਨੇ ਤੈਨੂੰ ਦੋ ਦੋ ਅੱਖਾਂ ਦਿੱਤੀਆਂ ਨੇ, ਆ ਚੌਲ ਬਣਾਉਣ ਲੱਗੀ ਦੋ ਚਾਰ ਪੱਥਰ ਵਿੱਚੋਂ ਕੱਢ ਨਹੀਂ ਸਕਦੀ ਧਿਆਨ ਨਾਲ? ਨੂੰਹ ਬੋਲਦੀ ਹੈ, ਕਹਿੰਦੀ ਮੰਮੀ ਜੀ ਤੁਹਾਨੂੰ ਰੱਬ ਨੇ ਬੱਤੀ ਦੰਦ ਦਿੱਤੇ ਨੇ, ਦੋ ਚਾਰ ਪੱਥਰ ਚੱਬ ਨਹੀਂ ਸਕਦੇ? ਨੂੰਹ ਬੋਲਦੀ ਹੈ ਸੱਸ ਨੂੰ, ਮੰਮੀ ਜੀ ਅੱਜ ਨਾ ਰੋਟੀ ਪਾਣੀ ਤੁਸੀਂ ਬਣਾ ਲਿਓ, ਮੇਰਾ ਨਾ ਸਿਰ ਬਹੁਤ ਦੁਖ ਰਿਹਾ ਹੈ। ਸੱਸ ਕਹਿੰਦੀ ਕਿੰਨਾ ਝੂਠ ਬੋਲਦੀ ਹੈ, ਕਹਿੰਦੀ ਢਹਿ ਜਾਣੀ, ਕਹਿੰਦੀ ਮੈਂ ਤਾਂ ਬਣਾ ਤਾ ਕਦੋਂ ਦਾ, ਮੈਨੂੰ ਪਤਾ ਸੀ ਵੀ ਤੂੰ ਝੂਠ ਬੋਲਦੀ ਹੈ। ਨੂੰਹ ਕਹਿੰਦੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਝੂਠ ਬੋਲਦੀ ਹਾਂ? ਸੱਸ ਬੋਲਦੀ ਹੈ ਬਣਾਸ ਮਾਰ ਕੇ ਜੇ, ਕਿਉਂਕਿ ਸੱਸ ਵੀ ਕਦੇ ਬਹੂ ਸੀ। ਵਿਆਹ ਤੋਂ ਬਾਅਦ ਨੂੰਹ ਪਹਿਲੀ ਵਾਰ ਰਸੋਈ ਦੇ ਵਿੱਚ ਗਈ ਖਾਣਾ ਬਣਾਉਣ ਦੇ ਲਈ। ਰੈਸਪੀ ਬੁੱਕ ਤੋਂ ਦੇਖ ਕੇ ਉਹ ਖਾਣਾ ਬਣਾ ਰਹੀ ਸੀ। ਉਧਰੋਂ ਬਾਹਰੋਂ ਸੱਸ ਆਈ ਤੇ ਜਦੋਂ ਉਹਨੇ ਫਰਿੱਜ ਖੋਲ੍ਹ ਕੇ ਦੇਖਿਆ, ਉਹ ਹੈਰਾਨ ਰਹਿ ਗਈ। ਕਹਿੰਦੀ ਆ ਮੰਦਰ ਦਾ ਘੰਟਾ ਫਰਿੱਜ ਦੇ ਵਿੱਚ ਕਿਉਂ ਰੱਖਿਆ ਹੋਇਆ ਹੈ? ਕਹਿੰਦੀ ਮੰਮੀ ਜੀ ਮੈਂ ਨਾ ਰੈਸਪੀ ਬੁੱਕ ਤੋਂ ਦੇਖ ਕੇ ਖਾਣਾ ਬਣਾ ਰਹੀ ਸੀ, ਉਹਨਾਂ ਨੇ ਲਿਖਿਆ ਹੋਇਆ ਸੀ ਵੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਘੰਟਾ ਫਰਿੱਜ 'ਚ ਰੱਖੋ।
ਵਿਆਹ ਤੋਂ ਦੂਜੇ ਦਿਨ ਬਾਅਦ ਸੱਸ ਨੂੰਹ ਨੂੰ ਕਹਿੰਦੀ ਕਹਿੰਦੀ ਪੁੱਤ ਆਹ ਕੀ, ਤੇਰੇ ਦੋਨੇ ਹੱਥ ਖਾਲੀ ਨੇ? ਨਾ ਕਹਿੰਦੀ, ਐ ਚੰਗਾ ਨਹੀਂ ਲੱਗਦਾ। ਬਹੂ ਬੋਲਦੀ ਐ ਨੂੰਹ, ਕਹਿੰਦੀ ਮੰਮੀ ਜੀ, ਮੋਬਾਈਲ ਫਿਰ ਚਾਰਜ ਤੇ ਲੱਗਿਆ ਹੋਇਆ ਨਾ।